ਮੇਰਾ ਨਾਮ ਕਸ਼ਮੀਰ ਸਿੰਘ ਭੁਗਸ਼ੋਰ, ਸੂਬਾ ਪ੍ਰੈਸ ਸਕੱਤਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਅੱਜ ਜਿਹੜਾ ਇਹ ਧਰਨਾ ਲਗਾਇਆ ਗਿਆ ਸਰਕਾਰ ਖਿਲਾਫ, ਕਿਸ ਕਰਕੇ ਲਗਾਇਆ ਗਿਆ, ਕੀ ਮੰਗਾਂ ਨੇ?
ਇਹ ਧਰਨਾ ਇਹ ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਇਹ ਮੋਰਚਾ ਅੱਜ ਤੋਂ ਸ਼ੁਰੂ ਕਰ ਰਹੇ ਹਾਂ।
ਆਜ਼ਾਦ ਕਰਾਉਣ ਦੇ ਵਿੱਚ
ਇਹ ਪਿਛਲੇ ਦਿਨੀ ਪਿੰਡ ਟਾਹਲੀ ਵਿੱਚ ਵੀਹ ਮਈ ਨੂੰ ਸਵਾਲ ਕਰਨ ਤੇ ਐਮਐਲਏ ਨੂੰ ਸਾਡੇ ਤਿੰਨ ਸਾਥੀਆਂ ਨੂੰ ਜਿਹੜਾ ਮਨਘੜਤ ਪੁਲਿਸ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਾਉਣ ਤੇ ਦਲਿਤ ਮਜ਼ਦੂਰਾਂ ਦੇ ਨਾਲ ਵਧੀਕੀ ਕਰਨ ਵਾਲਾ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ ਟਾਂਡਾ ਤੋਂ ਜਸਵੀਰ ਸਿੰਘ ਰਾਜਾ, ਉਹਦੇ ਤੇ ਉਹਦੇ ਸਾਥੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਤੇ ਹੋਰ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਾਉਣ ਦੀ ਮੰਗ ਨੂੰ ਲੈ ਕੇ ਜਿਹੜਾ ਮੋਰਚਾ ਇਹ ਸ਼ੁਰੂ ਕੀਤਾ।
ਆਪਣਾ ਲਹੂ ਪਸੀਨਾ
ਕੀ ਗੱਲ ਹੋਈ ਸੀ ਜਿਹੜਾ ਉਹਨਾਂ ਨੇ ਕਿਸਾਨਾਂ ਨੂੰ ਅੰਦਰ ਕਰਾ ਦਿੱਤਾ, ਕੋਈ ਕਿਸ ਕਰਕੇ?
ਜਦੋਂ ਚੋਣਾਂ ਦੇ ਦੌਰਾਨ ਲੋਕ ਸਭਾ ਚੋਣਾਂ ਲਈ ਆਪਦੇ ਉਮੀਦਵਾਰ ਲਈ ਉਹ ਵੋਟਾਂ ਮੰਗਣ ਗਿਆ ਪਿੰਡ 'ਚ, ਤਾਂ ਉੱਥੇ ਮਜ਼ਦੂਰਾਂ ਨੇ ਸਵਾਲ ਕੀਤੇ ਸੀ ਵੀ ਲਾਲ ਲਕੀਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਘਰਾਂ ਦੇ ਮਾਲਕੀ ਹੱਕ ਤੁਸੀਂ ਕਿਉਂ ਨਹੀਂ ਦਿੱਤੇ, ਦਿਹਾੜੀ ਦੇ ਵਿੱਚ ਜਿਹੜਾ ਤੁਸੀਂ ਵਾਧਾ ਕਿਉਂ ਨਹੀਂ ਕੀਤਾ, ਜਿਹੜੀਆਂ ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ ਅਲਾਟ ਜ਼ਮੀਨਾਂ ਤੋਂ ਨਜਾਇਜ਼ ਕਬਜ਼ੇ ਹਟਾ ਕੇ ਮਾਲਕੀ ਦੇ ਹੱਕ ਦਲਿਤਾਂ ਨੂੰ ਕਿਉਂ ਨਹੀਂ ਦਿੱਤੇ? ਤੁਸੀਂ ਕਹਿੰਦੇ ਆ ਕਿ ਘਰਾਂ ਦੇ ਬਿਜਲੀ ਦੇ ਬਿੱਲ ਅਸੀਂ ਮਾਫ ਕਰ ਦਿੱਤੇ, ਪਰ ਲੋਕਾਂ ਨੂੰ ਹਜ਼ਾਰਾਂ ਰੁਪਏ ਦੇ ਬਿਜਲੀ ਦੇ ਬਿੱਲ ਆ ਰਹੇ ਆ, ਕਨੈਕਸ਼ਨ ਕੱਟੇ ਜਾ ਰਹੇ ਆ, ਇਹ ਕਿਉਂ? ਤਾਂ ਇਸ ਗੱਲ ਤੋਂ ਜਿਹੜਾ ਉਹ ਬੁਖਲਾਹਟ ਦੇ ਵਿੱਚ ਆ ਗਿਆ। ਬੁਖਲਾਹਟ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਇੱਕ ਨੌਜਵਾਨ ਮੌਕੇ ਸਾਰੀ ਦੀ ਜਿਹੜੀ ਆ ਵੀਡੀਓਗ੍ਰਾਫੀ ਕਰ ਰਿਹਾ ਸੀ, ਉਹਦੇ ਹੱਥੋਂ ਮੋਬਾਈਲ ਫੋਨ ਝਪਟਿਆ। ਉਸ ਤੋਂ ਬਾਅਦ ਜਿਹੜਾ ਦਲਿਤ ਮਜ਼ਦੂਰਾਂ ਨਾਲ ਜਿਹੜੀ ਵਧੀਕੀ ਐਮਐਲਏ ਨੇ ਕਰਨੀ ਸ਼ੁਰੂ ਕਰ ਦਿੱਤੀ ਤੇ ਉਲਟ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਬਿਨਾਂ ਕੋਈ ਜਾਂਚ ਪੜਤਾਲ ਕੀਤੇ, ਬਿਨਾਂ ਮੌਕਾ ਦੇਖਿਆ, ਮੌਕੇ ਦੇ ਜਿਹੜੇ ਸੀਸੀਟੀਵੀ ਲੱਗੇ ਕੈਮਰੇ ਜਿਹੜੇ ਆ ਉਹਨੂੰ ਜਿਹੜਾ ਵਾਚਣ ਤੋਂ ਬਗੈਰ ਹੀ ਜਿਹੜਾ ਐਮਐਲਏ ਦੇ ਕਹਿਣ ਤੇ ਜਿਹੜਾ ਉਹਨੂੰ ਖੁਸ਼ ਕਰਨ ਲਈ ਜਿਹੜਾ ਇੱਕਦਮ ਮੁਕੱਦਮਾ ਦਰਜ ਕਰਤਾ, ਤਾਂ ਉਸੇ ਵਕਤ ਮੁਕੱਦਮਾ ਬਾਅਦ 'ਚ ਦਰਜ ਕੀਤਾ, ਪਹਿਲਾਂ ਜਿਹੜੀ ਗ੍ਰਿਫਤਾਰੀ ਜਿਹੜੀ ਕਰ ਲਈ ਗਈ। ਔਰ ਵੀਡੀਓਗ੍ਰਾਫੀ ਜਿਹੜੀ ਮੌਕੇ ਦੀ ਜਿਹੜੀ ਆ ਸੀਸੀਟੀਵੀ ਕੈਮਰਿਆਂ ਦੇ ਵਿੱਚ, ਉਹ ਵੀ ਸਾਡੀ ਹਾਜ਼ਰੀ ਦੇ ਵਿੱਚ ਸੀਨੀਅਰ ਪੁਲਿਸ ਅਫਸਰਾਂ ਨੇ ਦੇਖੀ ਆ, ਔਰ ਉਹਦੇ ਵਿੱਚ ਜਿਹੜੇ ਸਾਡੇ ਜੇਲ੍ਹ 'ਚ ਡੱਕੇ ਸਾਥੀ ਆ ਜਾਂ ਸਾਡੇ ਜਥੇਬੰਦੀਆਂ ਨਾਲ ਸੰਬੰਧਿਤ ਸਾਥੀ ਆ, ਉਹਨਾਂ ਦਾ ਕੋਈ ਦੋਸ਼ ਜਿਹੜਾ ਸਾਹਮਣੇ ਨਹੀਂ ਆਉਂਦਾ। ਪਰ ਫਿਰ ਵੀ ਉਹਦੇ ਬਾਵਜੂਦ ਵੀ ਸੰਵਿਧਾਨ ਦੀ ਸਹੁੰ ਖਾ ਕੇ ਜਿਹੜਾ ਕੁਰਸੀ ਸੰਭਾਲਣ ਵਾਲਿਆਂ ਦੀ ਡਿਊਟੀ ਜੁਆਇਨ ਕਰਨ ਵਾਲੇ ਅਫਸਰ ਜਿਹੜੇ ਆ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਜਿਹੜੇ ਬਿਨਾਂ ਬਿਨਾਂ ਵਜ੍ਹਾ ਜਿਹੜੇ ਸਾਥੀਆਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਦੇ ਖਿਲਾਫ ਅਖੀਰ ਤੱਕ ਅਸੀਂ ਜਿਹੜਾ ਲੜਾਂਗੇ।
ਭਾਜੀ ਆਪਣਾ।
ਮੇਰਾ ਨਾਮ ਕਸ਼ਮੀਰ ਸਿੰਘ ਭੁਗਸ਼ੋਰ, ਸੂਬਾ ਪ੍ਰੈਸ ਸਕੱਤਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਅੱਜ ਜਿਹੜਾ ਇਹ ਧਰਨਾ ਲਗਾਇਆ ਗਿਆ ਸਰਕਾਰ ਖਿਲਾਫ, ਕਿਸ ਕਰਕੇ ਲਗਾਇਆ ਗਿਆ, ਕੀ ਮੰਗਾਂ ਨੇ?
ਇਹ ਧਰਨਾ ਨੇ ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਇਹ ਮੋਰਚਾ ਅੱਜ ਤੋਂ ਸ਼ੁਰੂ ਕਰ ਰਹੇ ਹਾਂ। ਇਹ ਪਿਛਲੇ ਦਿਨੀ ਪਿੰਡ ਟਾਹਲੀ ਵਿੱਚ ਵੀਹ ਮਈ ਨੂੰ ਸਵਾਲ ਕਰਨ ਤੇ ਐਮਐਲਏ ਨੂੰ ਸਾਡੇ ਤਿੰਨ ਸਾਥੀਆਂ ਨੂੰ ਜਿਹੜਾ ਮਨਘੜਤ ਪੁਲਿਸ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਾਉਣ ਤੇ ਦਲਿਤ ਮਜ਼ਦੂਰਾਂ ਦੇ ਨਾਲ ਵਧੀਕੀ ਕਰਨ ਵਾਲਾ ਹੈ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ ਟਾਂਡਾ ਤੋਂ ਜਸਵੀਰ ਸਿੰਘ ਰਾਜਾ, ਉਹਦੇ ਤੇ ਉਹਦੇ ਸਾਥੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਤੇ ਹੋਰ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਾਉਣ ਦੀ ਮੰਗ ਨੂੰ ਲੈ ਕੇ ਜਿਹੜਾ ਮੋਰਚਾ ਇਹ ਸ਼ੁਰੂ ਕੀਤਾ।
ਕੀ ਗੱਲ ਹੋਈ ਸੀ ਜਿਹੜਾ ਉਹਨਾਂ ਨੇ ਕਿਸਾਨਾਂ ਨੂੰ ਅੰਦਰ ਕਰਾ ਦਿੱਤਾ, ਕੋਈ ਕਿਸ ਕਰਕੇ?
ਜਦੋਂ ਚੋਣਾਂ ਦੇ ਦੌਰਾਨ ਲੋਕ ਸਭਾ ਚੋਣਾਂ ਲਈ ਆਪਦੇ ਉਮੀਦਵਾਰ ਲਈ ਉਹ ਵੋਟਾਂ ਮੰਗਣ ਗਿਆ ਪਿੰਡ 'ਚ, ਤਾਂ ਉੱਥੇ ਮਜ਼ਦੂਰਾਂ ਨੇ ਸਵਾਲ ਕੀਤੇ ਸੀ ਵੀ ਸਾ- ਲਾਲ ਲਕੀਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਘਰਾਂ ਦੇ ਹ- ਮਾਲਕੀ ਹੱਕ ਤੁਸੀਂ ਕਿਉਂ ਨਹੀਂ ਦਿੱਤੇ? ਦਿਹਾੜੀ ਦੇ ਵਿੱਚ ਜਿਹੜਾ ਤੁਸੀਂ ਵਾਧਾ ਕਿਉਂ ਨਹੀਂ ਕੀਤਾ? ਜਿਹੜੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ ਅਲਾਟ ਜ਼ਮੀਨਾਂ ਤੋਂ ਨਜਾਇਜ਼ ਕਬਜ਼ੇ ਹਟਾ ਕੇ ਮਾਲਕੀ ਦੇ ਹੱਕ ਦਲਿਤਾਂ ਨੂੰ ਕਿਉਂ ਨਹੀਂ ਦਿੱਤੇ? ਤੁਸੀਂ ਕਹਿੰਦੇ ਆ ਕਿ ਘਰਾਂ ਦੇ ਬਿਜਲੀ ਦੇ ਬਿੱਲ ਅਸੀਂ ਮਾਫ ਕਰ ਦਿੱਤੇ, ਪਰ ਲੋਕਾਂ ਨੂੰ ਹਜ਼ਾਰਾਂ ਰੁਪਏ ਦੇ ਬਿਜਲੀ ਦੇ ਬਿੱਲ ਆ ਰਹੇ ਆ, ਕਨੈਕਸ਼ਨ ਕੱਟੇ ਜਾ ਰਹੇ ਆ, ਇਹ ਕਿਉਂ? ਤਾਂ ਇਸ ਗੱਲ ਤੋਂ ਜਿਹੜਾ ਉਹ ਬੁਖਲਾਹਟ ਦੇ ਵਿੱਚ ਆ ਗਿਆ। ਬੁਖਲਾਹਟ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਇੱਕ ਨੌਜਵਾਨ ਮੌਕੇ ਸਾਰੇ ਦੀ ਜਿਹੜੀ ਆ ਵੀਡੀਓਗ੍ਰਾਫੀ ਕਰ ਰਿਹਾ ਸੀ, ਉਹਦੇ ਹੱਥੋਂ ਮੋਬਾਈਲ ਫੋਨ ਝਪਟਿਆ। ਉਸ ਤੋਂ ਬਾਅਦ ਜਿਹੜਾ ਦਲਿਤ ਮਜ਼ਦੂਰਾਂ ਨਾਲ ਜਿਹੜੀ ਵਧੀਕੀ ਐਮਐਲਏ ਨੇ ਕਰਨੀ ਸ਼ੁਰੂ ਕਰ ਦਿੱਤੀ ਤੇ ਉਲਟ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਬਿਨਾਂ ਕੋਈ ਜਾਂਚ ਪੜਤਾਲ ਕੀਤੇ, ਬਿਨਾਂ ਮੌਕਾ ਦੇਖਿਆ, ਮੌਕੇ ਦੇ ਜਿਹੜੇ ਸੀਸੀਟੀਵੀ ਲੱਗੇ ਕੈਮਰੇ ਜਿਹੜੇ ਆ ਉਹਨੂੰ ਜਿਹੜਾ ਵਾਚਣ ਤੋਂ ਬਗੈਰ ਹੀ ਜਿਹੜਾ ਐਮਐਲਏ ਦੇ ਕਹਿਣ ਤੇ ਜਿਹੜਾ ਉਹਨੂੰ ਪੁਸ਼ ਕਰਨ ਲਈ ਜਿਹੜਾ ਇੱਕਦਮ ਮੁਕੱਦਮਾ ਦਰਜ ਕਰਤਾ, ਤੇ ਉਸੇ ਵਕਤ ਮੁਕੱਦਮਾ ਬਾਅਦ 'ਚ ਦਰਜ ਕੀਤਾ, ਪਹਿਲਾਂ ਜਿਹੜੀ ਗ੍ਰਿਫਤਾਰੀ ਜਿਹੜੀ ਕਰ ਲਈ ਗਈ। ਔਰ ਵੀਡੀਓਗ੍ਰਾਫੀ ਜਿਹੜੀ ਮੌਕੇ ਦੀ ਜਿਹੜੀ ਆ ਸੀਸੀਟੀਵੀ ਕੈਮਰਿਆਂ ਦੇ ਵਿੱਚ, ਉਹ ਵੀ ਸਾਡੀ ਹਾਜ਼ਰੀ ਦੇ ਵਿੱਚ ਸੀਨੀਅਰ ਪੁਲਿਸ ਅਫਸਰਾਂ ਨੇ ਦੇਖੀ ਆ। ਔਰ ਉਹਦੇ ਵਿੱਚ ਜਿਹੜੇ ਸਾਡੇ ਜੇਲ੍ਹ 'ਚ ਡੱਕੇ ਸਾਥੀ ਆ ਜਾਂ ਸਾਡੇ ਜਥੇਬੰਦੀ ਨਾਲ ਸੰਬੰਧਿਤ ਸਾਥੀ ਆ, ਉਹਨਾਂ ਦਾ ਕੋਈ ਦੋਸ਼ ਜਿਹੜਾ ਸਾਹਮਣੇ ਨਹੀਂ ਆਉਂਦਾ। ਪਰ ਫਿਰ ਵੀ ਉਹਦੇ ਬਾਵਜੂਦ ਵੀ ਸੰਵਿਧਾਨ ਦੀ ਸਹੁੰ ਖਾ ਕੇ ਜਿਹੜਾ ਕੁਰਸੀ ਸੰਭਾਲਣ ਵਾਲਿਆਂ ਦੀ ਡਿਊਟੀ ਜੁਆਇਨ ਕਰਨ ਵਾਲੇ ਅਫਸਰ ਜਿਹੜੇ ਆ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਜਿਹੜੇ ਬਿਨਾਂ ਬਿਨਾਂ ਵਜ੍ਹਾ ਜਿਹੜੇ ਸਾਥੀਆਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹਦੇ ਖਿਲਾਫ ਅਖੀਰ ਤੱਕ ਅਸੀਂ ਜਿਹੜਾ ਲੜਾਂਗੇ।
ਭਾਜੀ, ਅੱਜ ਧਰਨਾ ਦਿੱਤਾ ਜਾ ਕਿਸ ਕਰਕੇ ਦਿੱਤਾ ਜਾ ਰਿਹਾ?
ਅੱਜ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਕਿ ਤਿੰਨ ਨੌਜਵਾਨ ਸਾਡੇ ਜਿਹੜੇ ਮਜ਼ਦੂਰ ਭਰਾ ਸੀਗੇ, ਉਹ ਵੀਹ ਤਰੀਕ ਦੇ ਜੇਲ੍ਹ 'ਚ ਡੱਕੇ ਗਏ ਆ, ਕਿਉਂਕਿ ਟਾਂਡੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਦੁਆਰਾ ਬੱਚੇ ਜਿਹਨਾਂ ਨੇ ਨੌਜਵਾਨਾਂ ਨੇ ਸਵਾਲ ਪੁੱਛੇ, ਉਹ ਉਹਨਾਂ ਨੂੰ ਨਾਗਵਾਰ ਗੁਜ਼ਰੇ ਔਰ ਉਹਨਾਂ ਤੇ ਝੂਠੇ ਪਰਚੇ ਕਰਵਾ ਦਿੱਤੇ ਗਏ। ਉਹ ਵੀਹ ਮਈ ਤੋਂ ਲੈ ਕੇ ਅੱਜ ਤੱਕ ਉਹ ਨੌਜਵਾਨ ਜਿਹੜੇ ਆ, ਉਹ ਜੇਲ੍ਹ 'ਚ ਡੱਕੇ ਹੋਏ ਨੇ ਔਰ ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਇੰਤਜ਼ਾ ਕਰਨ ਦੇ ਬਾਵਜੂਦ ਵੀ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੇ ਕਿਸੇ ਤੇ ਹਮਲਾ ਨਹੀਂ ਕੀਤਾ, ਉਹਨਾਂ ਨੇ ਕੋਈ ਕੋਈ ਲੜਾਈ ਝਗੜਾ ਨਹੀਂ ਕੀਤਾ, ਵੀ ਉਹਨਾਂ ਬੇਕਸੂਰਾਂ ਨੂੰ ਛੱਡਿਆ ਜਾਵੇ। ਲੇਕਿਨ ਜੋ ਹਲਕੇ ਦੇ ਲੀਡਰ ਆ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਜਿਹੜੇ ਸਾਬਕਾ ਆ, ਉਹਨਾਂ ਦਾ ਹੰਕਾਰ ਔਰ ਈਗੋ ਇਸ ਹੱਦ ਤੱਕ ਵਧੀ ਹੋਈ ਆ ਕਿ ਉਹ ਉਹਨਾਂ ਨੂੰ ਜ਼ਬਰਦਸਤੀ ਅੰਦਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਦਬਾਅ ਪਾ ਕੇ ਰੱਖਿਆ ਹੋਇਆ। ਔਰ ਅਸੀਂ ਇਸ ਹਾਲਾਤ ਦੇ ਵਿੱਚ ਮੈਂ ਬਤੌਰ ਐਡਵੋਕੇਟ ਰਣਜੀਤ ਕੁਮਾਰ, ਜ਼ਿਲ੍ਹਾ ਪ੍ਰਧਾਨ ਬਾਰ ਐਸੋਸੀਏਸ਼ਨ, ਮੈਂ ਮਜ਼ਦੂਰ ਭਰਾਵਾਂ ਦੇ ਨਾਲ ਸਮਰਥਨ ਦੇਣ ਲਈ ਅੱਜ ਇੱਥੇ ਆਇਆ ਔਰ ਇਹਨਾਂ ਦੀ ਹੱਕ ਸੱਚ ਔਰ ਇਨਸਾਫ ਦੀ ਜਿਹੜੀ ਲੜਾਈ ਆ, ਉਹਦੇ ਵਿੱਚ ਪੂਰਾ ਸਹਿਯੋਗ ਕਰਨ ਦੀ ਕੋਸ਼ਿਸ਼ ਕਰ ਰਿਹਾ।